ਹਾਂਜੀ, ਕਿੱਦਾਂ ਹਾਲ ਚਾਲ ਦੋਸਤੋ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਚੱਲੇ ਆ ਰੋਪੜ। ਅਸੀਂ ਆ ਗਏ ਨਵੀਂ ਸਾਈਡ ਤੇ। ਇੱਥੇ ਅੱਜ ਆਪਾਂ ਕਰਨੇ ਆ ਏਸੀ ਸੈੱਟ। ਮੈਂ ਯਾਰ ਮੇਰਾ ਬਾਈ ਵਿੱਕੀ ਵਿੱਕੀ ਇਲੈਕਟ੍ਰੀਸ਼ੀਅਨ।
ਜਾਣਾ ਬਣਾਉਣਾ ਬਾਈ।
ਆ ਦੇਖੋ, ਅੱਜ ਤੁਹਾਨੂੰ ਦਿਖਾਉਂਦੇ ਆ ਕੰਮ ਆਪਣਾ। ਆਪਾਂ ਵੀ ਖੋਲ੍ਹਣ ਲੱਗਿਆ ਏਸੀ।
ਖੜੀਆਂ।
ਖੋਲੋ ਜੈਕ ਮਹਾਰਾਜ, ਛੱਡਿਓ।
ਪਹਿਲਾਂ ਚੈੱਕ ਕਰੋ।
ਨਟ ਨੇ ਜੀ ਖੁੱਲੇ, ਹੁਣ ਆਪਾਂ ਇਹਨੂੰ ਵੱਢ ਕੇ ਕਰਾਂਗੇ ਸੈੱਟ। ਪੇਜ ਬਲੇਡ ਵੀ ਟੁੱਟ ਗਿਆ। ਮੜ ਲਾ ਕੇ ਰੱਖ ਨਾਲ ਵੱਢਣਾ ਹੀ ਪੈਣਾ। ਚੱਲ ਇਹ ਪੈਰ ਨਾਲ ਪੈਰ ਨਾਲ ਖੋਲ੍ਹਣਾ ਪੈਣਾ ਨਾ। ਫੜੀ ਫੜੀ ਮਾੜਾ ਪੈਰ, ਮਾੜਾ ਦੂਆ ਪੈਰ ਵੀ ਦੂਆ ਪੈਰ ਵੀ। ਇਹਨੂੰ ਲੱਗੀ ਪਈ ਆ ਜੀ ਜਰ। ਜਰ ਕਰਕੇ ਥੋੜਾ ਖੋਲਣਾ ਹੈਗਾ ਔਖਾ। ਆਪਾਂ ਇਹਨੂੰ ਕਰ ਲਿਆ ਸਾਫ਼, ਹੁਣ ਆਪਾਂ ਇਹਨੂੰ ਖੋਲ ਕੇ ਦੇਖਦੇ ਹਾਂ।
ਜਾਂਦੇ ਆ ਨਾ।
ਆਹ ਦੇਖੋ, ਹੁਣ ਅਸੀਂ ਲੱਗੇ ਆ ਜੀ ਬੈਰਿੰਗ ਲੈਣ ਆਏ ਆ ਦੁਕਾਨ ਤੇ, ਸ਼ਾਪ ਤੇ। ਆਪਣੇ ਹੈਗੇ ਬੈਰਿੰਗ ਖਰਾਬ ਹੈ, ਏਸੀ ਕਰਦਾ ਆਪਣਾ ਬਹੁਤ ਜ਼ਿਆਦਾ ਆਵਾਜ਼ ਆ। ਪਹੁੰਚ ਗਏ ਆਪਾਂ ਜੈਨ ਦੀ ਦੁਕਾਨ ਤੇ। ਅੱਗੇ ਲੱਗਾ ਅਸੀਂ ਲੱਗੇ ਜੀ ਫਿੱਟ ਕਰਨ ਇਹਨੂੰ। ਹਾਂਜੀ ਕੋਈ ਇੱਕ ਮਿੰਟ, ਇੱਕ ਮਿੰਟ ਦਿਓ।
ਨਹੀਂ ਯਾਰ,
ਇਹਦੀ ਜਿਹੜੀ ਕਾਲੀ ਜਿਹੀ ਇੱਕ ਨਿਕਲੀ ਦੀ, ਦੇਖੋ ਨਿਕਲੀ ਦੀ ਕਾਲੀ ਜਿਹੀ ਨਾਲ।
ਉਹਦੇ ਜਾ, ਉਹਦੇ ਜਾ, ਆ ਪਈ ਆ।
ਅੱਛਾ ਦੇਖੋ
ਸਾਲੀ ਉਹ ਆ ਲੋਹੇ ਦੀ ਆ।
ਉਹ ਵੀ ਕੌਣ ਹੋਣੀ। ਪਹਿਲਾਂ ਜੀ ਬਾਸ਼ਲ ਪਾ ਲੈ, ਇੱਕ ਬਾਸ਼ਲ ਪੈਣੀ ਆ,
ਮੂਹਰੇ ਪੈਣੀ ਆ ਕਿ ਪਿੱਛੇ ਪੈਣੀ ਆ?
ਪਿੱਛੇ ਹੀ ਪੈਣੀ ਆ, ਇੱਕ ਮੂਹਰੇ ਹੀ ਪੈਣੀ।
ਆਪਾਂ ਕਰਤਾ ਜੀ ਇਹਨੂੰ ਫਿੱਟ। ਇਹ ਬਹੁਤ ਆਰਾਮ ਵਾਲਾ ਕੰਮ ਆ, ਮਾੜੀ ਜਿਹੀ ਅਣਗਹਿਲੀ। ਪਹਿਲੇ ਕੋਇਲ ਦੇ ਪੇਚੇ ਵੀ ਛੁੱਟਣੇ ਪੈਂਦੇ ਆ। ਆਪਾਂ ਲੱਗੇ ਜੀ ਇਹਨੂੰ ਪੇਚ ਪੂਚ ਫਿੱਟ ਕਰਕੇ ਇਹਨੂੰ ਕਰਨ ਲੱਗੇ ਜੀ ਓਕੇ। ਹੁਣ ਆਪਣਾ ਏਸੀ ਹੋ ਗਿਆ ਓਕੇ। ਇਹਦੇ ਜਿਹੜੇ ਬੈਰਿੰਗ ਦੀ ਜਿਹੜੇ ਸਾਊਂਡ ਕਰਦੇ ਸੀ, ਇਸ ਲਈ ਆਪਾਂ ਇਹਦੇ ਪਹਿਲਾਂ ਪਾਏ ਆ ਬੈਰਿੰਗ। ਦੇਖੋ ਹੁਣ ਬੈਰਿੰਗ ਬੂਰਿੰਗ ਦੀ ਕੋਈ ਆਵਾਜ਼ ਨਹੀਂ। ਹੁਣ ਆਪਾਂ ਤੁਹਾਨੂੰ ਚੈੱਕ ਵੀ ਕਰਾਵਾਂਗੇ ਜਦੋਂ ਆਪਾਂ ਇਹਨੂੰ ਫਿੱਟ ਕਰ ਦਾਂਗੇ, ਚੈੱਕ ਕਰਾ ਕੇ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਬੈਰਿੰਗ ਦੀ ਆਵਾਜ਼ ਹੋਊ। ਠੀਕ ਹੈ ਜੀ, ਹੋ ਗਿਆ ਜੀ ਆਪਣਾ ਏਸੀ ਓਕੇ। ਦੇਖੋ ਤੁਹਾਨੂੰ ਆਵਾਜ਼ ਚੈੱਕ ਕਰਾਉਂਦੇ ਦੀ ਆਵਾਜ਼ ਦੇਖੋ ਨਾਰਮਲ ਹੋ ਗਈ ਨਾ, ਪਹਿਲਾਂ ਬਹੁਤ ਜ਼ਿਆਦਾ ਆਵਾਜ਼ ਕਰਦਾ, ਇਹਦੇ ਬੈਰਿੰਗ ਖਰਾਬ ਹੋ ਗਈ ਸੀ। ਬਾਹਰ ਤੇ ਵੀ ਆਪਣਾ ਕੰਮ ਓਕੇ ਹੋ ਗਿਆ। ਸਟੈਪਲਾਈਜ਼ਰ ਓਕੇ ਕਰਕੇ ਤਾਰ ਤੂਰ ਸੈੱਟ ਕਰਤੀ ਆਪਾਂ ਨੇ। ਆਪਣੇ ਭਾਜੀ ਹੋਣੀ ਸਮਾਨ ਸਮੂਨ ਆਪਾਂ ਕਰ ਲਿਆ ਇਕੱਠਾ। ਆਪਾਂ ਖਲਾਰਾ ਬਹੁਤ ਪਾਤਾ ਉਰੇ।
ਜਿਹੜੀ ਫੱਟੀਆਂ ਚੱਕ ਦੇ।
ਲਈ ਅੱਜ ਨਵੀਂ ਜਗ੍ਹਾ ਇੱਥੇ ਆਪਾਂ ਕਰਨਾ ਜੀ ਆਊਟਰ ਫਿੱਟ। ਮੈਂ ਆਪਾਂ ਜਾ ਰਹੇ ਗਊਸ਼ਾਲਾ ਰੋਡ ਪਰ, ਦੇਖੋ ਹੂੰ ਆਹ ਪਹੁੰਚ ਗਏ ਨਵੀਂ ਜਗ੍ਹਾ ਤੇ ਥੈਰੇਪੀ ਸੈਂਟਰ 'ਚ। ਇੱਥੇ ਜੇ ਆਪਾਂ ਕਰਨਾ ਜੀ ਏਸੀ ਠੀਕ ਫਿੱਟ, ਆਊਟਰ ਕੱਲਾ, ਇਹਦਾ ਆਊਟਰ ਖਰਾਬ ਆ ਇੱਕ ਏਸੀ ਦਾ। ਆਹ ਦੇਖੋ ਆਪਾਂ ਹੁਣ ਜਿਹੜਾ ਇਹ ਆਊਟਰ ਇਹਨੂੰ ਖੋਲਾਂਗੇ, ਇਸ ਲਈ ਪਹਿਲਾਂ ਆਪਾਂ ਇਸ ਦੀ ਗੈਸ ਉਡਾਤੀ। ਆਹ ਦੇਖੋ ਉਧਰ ਸੁੱਖੇ ਬਾਈ ਨੇ ਲੈ ਕੇ ਆ ਗਏ ਦੂਆ ਆਊਟਰ। ਉਹ ਦੇਖੋ ਸੁੱਖੇ ਬਾਈ ਨੇ ਚੜਾਉਂਗੇ ਹੁਣ ਆਊਟਰ ਨੂੰ। ਇੱਕ ਮਿੰਟ ਇੱਕ ਮਿੰਟ ਮੈਂ ਆ ਗਿਆ, ਹਟਣਾ ਖਾ ਲਿਓ। ਦੇਖਿਓ ਆਦੇ ਚੋਬਰ ਆ ਗਏ ਆਪਣੇ। ਆ ਦੇਖੋ ਉਹ ਬੱਲੇ ਮੁੰਡਿਓ। ਹਰਮਨ ਕਿੱਥੇ ਆ ਦੂਆ? ਜੇਪੀ ਕਿੱਥੇ ਆ? ਹੁਣ ਆਪਾਂ ਇਹਦੇ ਸਟੈਂਡ ਖੋਲਦੇ ਆ। ਦੇਖੋ ਬੜੇ ਮਨੀ ਭਾਜੀ ਤੇ ਹਰਮਨ ਵੀਰ। ਹਰਮਨ
ਹਾਂਜੀ ਭਾਜੀ।
ਹਰਮਨ ਆਪਣਾ ਬੀਬਾ ਮੁੰਡਾ ਜੇ ਬੁਖਾਰ ਆ ਥੋੜਾ ਜਿਹਾ, ਤਾਂ ਕਰਕੇ ਹੌਲੀ ਬੋਲਿਆ ਨੇ। ਨਹੀਂ ਇਹਦੇ ਸੰਗ ਚੰਡੀਗੜ੍ਹ ਤੱਕ ਤੁਸੀਂ ਸੁਣ ਸਕਦੇ ਆ ਬੋਲਦਾ। ਮਨੀ ਭਾਈ ਠੀਕ ਆ? ਠੀਕ ਹੈ ਠੀਕ ਹੈ ਭਰਾ। ਉਸਤਾਦ ਜੀ ਬੈਠੇ ਨੇ ਇੱਧਰ, ਚੇਲੇ ਲੱਗੇ ਹੋਏ ਨੇ ਕੰਮ ਕਰਨ। ਉਸਤਾਦ ਜੀ ਸਾਡੇ ਪਰ ਰੋਬ ਪਾ ਰਹੇ, ਤੇਜ਼ ਕੰਮ ਕਰੋ। ਐ ਵੈਸੇ ਕਿਹਾ ਨਹੀਂ ਉਹਨਾਂ ਨੇ, ਆਪਣੇ ਕੋਲ ਤੇ ਗੱਲ ਬਣਾਈ ਥੋੜੀ ਜਿਹੀ ਸ਼ਾਰਟ ਲੈਣ ਵਾਸਤੇ। ਆ ਦੇਖੋ ਨੋਜ ਬੁਲਾ ਦੋ ਮਹਾਰਾਜ। ਇੱਧਰ ਮਨੀ ਭਾਜੀ ਲੱਗੇ, ਮਨੀ ਭਾਜੀ ਨੋਜ ਫੜਾਓ। ਆਪਾਂ ਕਰਤਾ ਜੀ ਏਸੀ ਓਕੇ। ਦੇਖੋ ਤਾਰਾਂ ਤੂਰਾਂ ਲਾ ਕੇ ਆਪਾਂ ਹੁਣ ਬਸ ਇਹਨੂੰ ਗੈਸ ਛੱਡਣੀ ਆ। ਆ ਬਾਕੀ ਸਾਰਾ ਕੰਮ ਆਪਣਾ ਓਕੇ। ਟੈਪਰੋਨ ਟੇਪ ਲਾਵਾਂਗੇ ਪਹਿਲਾਂ ਆਪਾਂ। ਟੈਪਰੋਨ ਟੇਪ ਦੋ ਮਨੀ ਭਾਜੀ, ਟੈਪਰੋਨ ਟੇਪ ਤੇ ਪੈਨਸਲ ਦੋ, ਪੈਨਸਲ ਦੋ।
ਆ ਦੇਖੋ, ਆਪਾਂ ਟੈਪਰੋਨ ਟੇਪ ਲਾ ਕੇ ਪੱਕਾ।
ਮੈਂ ਏਸੀ ਏਸੀ
ਟੈਪਰੋਨ ਟੇਪ ਨਾਲ ਇੱਕ ਪਤਾ ਕਿਆ ਹੁੰਦਾ, ਜਿੱਦਾਂ ਇਹ ਬਾਲ ਆ ਦਿਖਾਈ ਮੁੰਡਿਆ, ਜਿੱਦਾਂ ਇਹ ਵਾਲ ਆ ਨਾ, ਕਈ ਵਾਰ ਵਾਲ ਇਹ ਵਿੱਚ ਤੇ ਲੀਕ ਕਰ ਜਾਂਦਾ। ਜੇ ਆਪਾਂ ਇਹ ਪਰ ਟੈਪਰੋਨ ਟੇਪ ਲਗਾ ਦੂੰਗੇ, ਉੱਪਰ ਢੱਕਣ ਲੱਗ ਜਾਣਾ। ਜੇ ਬਾਲ ਲੀਕ ਵੀ ਕਰੂਗਾ ਤਾਂ ਗੈਸ ਬਾਹਰ ਲੀਕਣ ਨੂੰ ਵੀ ਨਹੀਂ, ਨਹੀਂ ਕਈ ਵਾਰ ਗੈਸ ਲੀਕ ਹੋ ਜਾਂਦੀ ਆ।
ਵੀ ਕਰਦੇ ਏਸੀ ਹੁਣ।
ਆਪਣਾ ਹੋ ਗਿਆ ਬਾਬੇ ਏਸੀ ਓਕੇ। ਦੇਖੋ ਜੀ, ਇੱਧਰ ਆਪਣੇ ਭਾਈ ਹੋਣੀ ਵਿਹਲੇ ਹੋ ਗਏ, ਮਨੀ ਭਾਜੀ, ਸੁੱਖਾ ਬਾਈ, ਤੇ ਆਪਣਾ ਆਊਟਰ ਜਿਹੜਾ ਆਪਾਂ ਵਿੱਚ ਖੋਲਿਆ, ਇਹਨੂੰ ਖੋਲ ਕੇ ਆਪਾਂ ਲੈ ਜਾਣਾ ਘਰ ਦੁਕਾਨ ਪਰ ਨੂੰ। ਇਹ ਆਪਾਂ ਲਗਾਤਾ ਆਪਣੇ ਕੋਲ ਤੇ ਏਸੀ ਹੁਣ ਚੈੱਕ ਕਰਦੇ, ਚਲਾ ਹੋਇਆ, ਬਸ ਚੱਲਣ ਵਾਲੀ ਏਸੀ। ਇੱਧਰ ਹਰਮਨ ਦੇਖੋ, ਸੋਹਣਾ ਮੁੰਡਾ ਬਹੁਤ ਆ, ਮੂੰਹ ਪਰ ਫਿਣਸੀਆਂ।